ਸਿਮਰਤ।
ਹਾਂਜੀ ਭਾਬੀ।
ਕੀ ਕਰਦੀ ਪਈ ਆ?
ਕੁਝ ਨਹੀਂ, ਕੱਪੜੇ ਡਈ ਸੈੱਟ ਕਰਨ। ਹੋਰ ਫਿਰ ਕਿੱਦਾਂ ਦਾ ਰਿਹਾ?
ਹਾਂ, ਬੜਾ ਵਧੀਆ ਰਿਹਾ। ਤੂੰ ਤੇ ਜਲਦੀ ਆ ਗਈ ਆ। ਤੈਨੂੰ ਤੇ ਕਿਹਾ ਸੀ ਰਹਿੰਦੀ 2 ਦਿਨ।
ਭਾਬੀ, ਗਰਮੀ ਤੁਹਾਨੂੰ ਪਤਾ ਕਿੰਨੀ ਆ, ਨਾਲੇ ਇਹਨਾਂ ਨੇ ਬੜੀ ਕਾਹਲੀ ਪਾਤੀ। ਇਹ ਕਹਿੰਦੇ ਕਿ ਨਹੀਂ, ਘਰੇ ਚੱਲੀਏ, ਘਰੇ ਚੱਲੀਏ, ਆਪਾਂ ਨਹੀਂ ਰਾਤ ਰਹਿਣਾ।
ਚੱਲ ਫਿਰ ਦੱਸ, ਕਿਹੋ ਜਿਹੀ ਲੱਗੀ ਮੇਰੀ ਭੈਣ ਤੇ ਜੀਜੇ ਦੀ ਜੋੜੀ?
ਬਹੁਤ ਵਧੀਆ, ਮੈਨੂੰ ਤਾਂ ਬਹੁਤ ਮਜ਼ਾ ਆਇਆ।
ਮਜ਼ਾ ਆਇਆ ਨਾ? ਰਹਿੰਦੀ ਨਾ ਤਾਂ ਹੋਰ ਮਜ਼ਾ ਕਰਨਾ ਸੀ। ਰਾਤ ਨੂੰ ਪਤਾ ਡੀਜੇ ਲੱਗੇ, ਇੰਨਾ ਨੱਚੇ ਸੀ ਤੁਸੀਂ ਤੇ ਪੈਲਸ ਚੋਂ ਹੀ ਵਾਪਸ ਆ ਗਏ ਜੇ।
ਭਾਬੀ, ਮੇਰਾ ਵੀ ਬੜਾ ਮਨ ਸੀ, ਪਰ ਤੁਹਾਨੂੰ ਪਤਾ ਨਾ, ਇਹ ਜਦੋਂ ਖਹਿੜੇ ਪੈ ਜਾਂਦੇ ਨੇ ਕਿ ਨਹੀਂ ਬਸ ਘਰੇ ਜਾਣਾ ਤੇ ਘਰੇ ਹੀ ਜਾਣਾ, ਤੇ ਫਿਰ ਇਹਨਾਂ ਦੀ ਮੰਨਣੀ ਪੈਂਦੀ। ਜੇ ਮੈਂ ਆਪਣੀ ਜਿੱਦ ਕਰਾਂ ਤੇ ਇਹਨਾਂ ਨੇ ਕਹਿਣਾ, ਲੈ ਅਜੇ 4 ਦਿਨ ਹੋਏ ਨਹੀਂ ਆ ਤੇ ਪਹਿਲਾਂ ਹੀ ਆ ਕੇ ਰੋਹਬ ਵਿਖਾਉਣ ਡਿਆ ਪਈ। ਇਸ ਕਰਕੇ ਮੈਂ ਕਿਹਾ ਚਲੋ ਕੋਈ ਨਾ, ਚੱਲ ਜਾਂਦੇ ਆ।
ਚੱਲ ਤੁਸੀਂ ਤੇ ਕਾਹਲੀ ਕੀਤੀ ਆਉਣ ਲਈ, ਤੇ ਮੰਮੀ ਹੋਣਾਂ ਨੇ ਤੁਹਾਡੇ ਵਾਸਤੇ ਕੱਪੜੇ ਬਣਾਏ ਸੀ, ਸਾਰੇ ਦੇ ਕੇ ਭੇਜੇ ਉਹਨਾਂ ਨੇ। ਹੁਣ ਮੈਂ ਟੈਚੀ ਖੋਲਦੀ ਨਾ, ਫਿਰ ਤੈਨੂੰ ਦਿੰਨੀ ਕੱਢ ਕੇ। ਬਹੁਤ ਸੋਹਣਾ ਸੂਟ ਬਣਾਇਆ ਤੇਰਾ ਵੀ।
ਭਾਬੀ, ਜਾਂ ਆਉਣ ਲੱਗੇ ਉਹਨਾਂ ਨੇ ਸ਼ਗਨ ਦੇ ਦਿੱਤਾ ਸੀ, ਐਵੇਂ ਖੇਚਲ ਕੀਤੀ ਆ। ਤੁਸੀਂ ਨਾ ਇਹ ਚੀਜ਼ਾਂ ਨੂੰ ਉਹਨਾਂ ਨੂੰ ਕਹਿ ਦਿਆ ਕਰੋ ਕਿ ਰਹਿਣ ਦਿਆ ਕਰੋ, ਐਵੇਂ ਹੀ ਖਰਚੇ ਪਾਉਂਦੇ ਰਹਿੰਦੇ ਆ।
ਵੇਖ ਬਾਊ, ਤੂੰ ਪਹਿਲੀ ਵਾਰੀ ਗਈ ਹਾਂ ਮੇਰੇ ਪੇਕਿਆਂ ਤੇ, ਨਾਲੇ ਪ੍ਰੋਗਰਾਮ ਸੀ, ਉਹ ਤੇ ਤੈਨੂੰ ਸ਼ਗਨ ਦਿੱਤਾ ਸੀ ਘਰ ਗਈ ਦਾ ਹਨਾ, ਤੇ ਫਿਰ ਕੱਪੜੇ ਲੀੜੇ ਵੀ ਤੇ ਬਣਦੇ ਸੀ, ਜੇ ਉਹਨਾਂ ਨੇ ਮੇਰੇ ਬਣਾਏ ਸੀ ਤੇ ਤੈਨੂੰ ਵੀ ਤੇ ਨਾਲ ਦੇਣੇ ਸੀ। ਆਪਾਂ ਭੈਣਾਂ ਭੈਣਾਂ ਜੋ ਹੋਈਆਂ।
ਹਾਂਜੀ।
ਮੈਨੂੰ ਪਤਾ ਵਾ ਤੈਨੂੰ ਤੇ ਪਸੰਦ ਆ ਜਾਣੇ ਕੱਪੜੇ, ਤੇ ਮੈਨੂੰ ਤੇ ਆ ਹੀ ਜਾਣੇ ਪਸੰਦ। ਸੇਵਕ ਨੂੰ ਵੀ ਪਸੰਦ ਆ ਜਾਂਦੇ ਨੇ, ਅੱਗੇ ਵੀ ਕਈ ਵਾਰੀ ਸੂਟ ਦਿੱਤੇ, ਸੇਵਕ ਨੂੰ ਪਸੰਦ ਆ ਜਾਂਦੇ ਆ। ਭਾਜੀ ਤੇਰੇ ਨੂੰ ਵੀ ਆਏ ਨੇ। ਤੇ ਅੰਸ਼ ਨੂੰ ਤੇ ਤੈਨੂੰ ਪਤਾ ਵਾ, ਬਸ ਨਵੇਂ ਕੱਪੜਿਆਂ ਦਾ ਸ਼ੌਂਕ ਹੁੰਦਾ ਵਾ, ਉਹਨੂੰ ਤੇ ਪਸੰਦ ਆ ਹੀ ਜਾਣੇ। ਇੰਨੇ ਵਧੀਆ ਵਧੀਆ ਮੇਰੇ ਪੇਕਿਆਂ ਨੇ ਸੂਟ ਲਾਏ। ਬਸ ਮੈਨੂੰ ਇੱਕੋ ਚਿੰਤਾ ਦੀਦੀ ਦੀ, ਦੀਦੀ ਨੇ ਨੁਕਸ ਜ਼ਰੂਰ ਕੱਢ ਦੇਣਾ ਵਾ। ਜਿੰਨਾ ਮਰਜ਼ੀ ਵਧੀਆ ਸੂਟ ਲਿਆ ਕੇ ਦੇ ਦਿਓ ਉਹਨਾਂ ਨੂੰ, ਉਹਨਾਂ ਨੇ ਕੱਢਣਾ ਹੀ ਹੁੰਦਾ।
ਕਿਉਂ?
ਤੈਨੂੰ ਨਹੀਂ ਪਤਾ ਹਜੇ ਸਿਮਰਤ, ਤੂੰ ਤੇ ਹਜੇ ਥੋੜ੍ਹੀ ਦੇਰ ਹੋਈ ਨਾ ਵਿਆਹੀ ਆਈ ਹੈ, ਤੇ ਤੈਨੂੰ ਮਹੀਨਾ ਨਹੀਂ ਹੋਇਆ ਵਿਆਹ ਨੂੰ। ਮੈਨੂੰ ਪੁੱਛ ਕੇ ਵੇਖ ਜਿੱਦਾਂ ਦੇ ਹੈਗੇ ਦੀਦੀ।
ਤੁਸੀਂ ਉਹਨਾਂ ਨੂੰ ਦੀਦੀ ਦੀਦੀ ਕਿਉਂ ਕਰਦੇ ਰਹਿੰਦੇ ਜੇ? ਹੈਗੇ ਨੇ ਤੁਹਾਡੇ ਹਸਬੰਡ ਤੇ ਛੋਟੇ ਹੀ ਆ।
ਆਹੋ ਸਿਮਰਤ, ਹੈਗੀ ਤੇ ਛੋਟੀ ਆ। ਵਿੱਚ ਵਿੱਚ ਤੇ ਮੈਂ ਕਈ ਵਾਰੀ ਅੰਜੂ ਕਹਿ ਦਿੰਦੀ ਆ, ਦੀਦੀ ਮੈਂ ਕਹਿੰਦੀ ਥੋੜਾ, ਘਵਾਂਦੀ ਆ ਅਗਲੀ। ਕਹਿੰਦੀ ਆ ਕਿ ਮੈਨੂੰ ਦੀਦੀ ਕਹਿਣਾ ਵਾ, ਅੰਜੂ ਨਹੀਂ ਕਹਿਣਾ। ਆਪਣਾ ਵੱਡਾਪਨ ਵਿਖਾਉਂਦੀ ਆ।
ਮੇਰੀ ਗੱਲ ਸੁਣੋ ਦੀਦੀ, ਕਿੰਨਾ ਚਿਰ ਹੋ ਗਿਆ ਵਾ ਮੈਨੂੰ ਵੀ ਵਿਆਹ ਕੇ, ਮੇਰਾ ਵੀ ਵਿਆਹ ਹੋ ਗਿਆ ਵਾ, ਤੁਹਾਡਾ ਵੀ ਹੋ ਗਿਆ, ਤੁਹਾਡਾ ਬੱਚਾ ਵੀ ਹੋ ਗਿਆ। ਕੀ ਗੱਲ ਇਹਦਾ ਕਿਉਂ ਨਹੀਂ ਕਰਨ ਦੇ? ਕਿੰਨੀ ਕੁ ਉਮਰ ਹੋ ਚੱਲੀ ਇਹਨਾਂ ਦੀ।
ਤੂੰ ਵੀ ਗੱਲ ਕਰਕੇ ਵੇਖ ਲਾ, ਅਸੀਂ ਤੇ ਕਰ ਕਰਕੇ ਸਵਾਦ ਲੈ ਲਿਆ। ਕਰਾਂਦੀ ਕਿਤੇ ਵਿਆਹ? ਇਹਦੇ ਤੇ ਕਿਤੇ ਨੱਕ ਤੇ ਨਹੀਂ ਚੜ੍ਹਦਾ। ਪਤਾ ਨਹੀਂ ਇਹਨੂੰ ਕੀ ਚਾਹੀਦਾ ਤੇ ਕੀ ਨਹੀਂ। 28 ਨੂੰ ਟੱਪ ਗਈ ਆ, ਹੋਰ 2 ਸਾਲ ਲੰਘ ਗਏ ਤੇ ਮੁੜ ਕੇ ਕੋਈ ਰਿਸ਼ਤਾ ਨਹੀਂ ਚੱਜ ਦਾ ਲੱਭਣਾ, ਪਰ ਇਹਨੂੰ ਤੇ ਕੁਝ ਪਸੰਦ ਹੀ ਨਹੀਂ ਆਂਦਾ ਹੈਗਾ।
ਹਾਂ। ਉਹ ਕਹਿੰਦੇ ਹੁੰਦੇ ਨਾ, ਜਿੰਨਾ ਮੂੰਹ ਟੱਡੋ ਉਹਨੀਆਂ ਮੱਖੀਆਂ ਪੈਂਦੀਆਂ। ਇਹ ਵੀ ਕਿਤੇ ਚੰਗਾ ਕੋਈ ਲੱਭਦੀ ਨਹੀਂ ਤੇ ਆਪਣੇ ਤੋਂ ਨਿੱਕਾ ਹੀ ਲੱਭਦੀ ਨਹੀਂ, ਵੱਡੀ ਉਮਰ ਦਾ ਤੇ ਕੋਈ ਲੱਭਣਾ ਨਹੀਂ ਇਹਨੂੰ। ਆਪਣੇ ਨਾਲੋਂ ਸੋਹਣਾ ਹੀ ਕਹਿੰਦੀ ਨਹੀਂ ਕਿ ਮੇਰੇ ਨਾਲ ਕੋਈ ਜੱਚਦਾ ਵੀ ਹੋਵੇ ਤੇ।
ਬਸ ਇਹੀ ਗੱਲ ਆ। ਇਹਦਾ ਵਹਿੰਦੇ ਵਹਿੰਦੇ ਤੇ ਸੇਵਕ ਵਿਚਾਰਾ ਲੇਟ ਹੋਈ ਜਾਂਦਾ ਸੀ। ਹਾਰ ਕੇ ਅਸੀਂ ਕਿਹਾ ਚੱਲ ਛੱਡੋ ਇਹਨੂੰ, ਨਹੀਂ ਵਿਆਹੁੰਦੀ ਤੇ ਨਾ ਸਹੀ, ਆਪੇ ਜਦੋਂ ਕਰਾਉਣਾ ਉਹ ਕਰਾ ਲੂਗੀ, ਸੇਵਕ ਦਾ ਤੇ ਕਰੀਏ, ਇੰਨੀ ਸੋਹਣੀ ਸਾਨੂੰ ਕੁੜੀ ਮਿਲੀ ਆ।
ਚਲੋ ਕੋਈ ਨਾ।
ਵਿਆਹ ਦੀ ਗੱਲ ਸੁਣ ਹੋਰ, ਮੇਰੇ ਪੇਕਿਆਂ ਨੇ ਨਾ ਪਤਾ ਇੰਨਾ ਵਧੀਆ ਰਿਸ਼ਤਾ ਇਹਨੂੰ ਕਰਾਇਆ, ਪਰ ਇਹਦੇ ਨੱਕ ਥੱਲੇ ਕਿੱਥੋਂ ਆਇਆ? ਮੁੰਡਾ ਇੰਗਲੈਂਡ 'ਚ ਸੀਗਾ, PR ਸੀਗਾ, ਪੱਕਾ ਸੀਗਾ ਪੂਰਾ। ਤੇ ਇਹ ਭੈਣ ਜੀ ਕਹਿੰਦੇ ਪਹਿਲਾਂ ਨਾ ਉਹਨੂੰ ਕਹੋ ਮੇਰਾ ਵੀਜ਼ਾ ਲਵਾ ਦੇ, ਟਿਕਟ ਕਰਵਾ ਦੇ, ਜਿੱਦਣ ਮੇਰੀ ਟਿਕਟ ਹੋ ਜਾਊਗੀ ਨਾ ਫੇਰ ਮੈਂ ਉਹਦੇ ਨਾਲ ਫੇਰੇ ਲੈਣੇ ਆ। ਤੇ ਮੈਨੂੰ ਇੰਨੀਆਂ ਗੱਲਾਂ ਕਰਦੀ ਆ। ਮੈਂ ਜਦੋਂ ਤੇਰੇ ਭਾਜੀ ਨਾਲ, ਸਾਡੇ ਵਿਆਹ ਨੂੰ ਹਜੇ ਕਿ 2 ਸਾਲ ਹੋ ਚੁੱਕੇ ਸੀ, ਤੇ ਮੈਂ ਤੇਰੇ ਭਾਜੀ ਨੂੰ ਵੈਸੇ ਕਹਿ ਬੈਠੀ ਕਿ ਚਲੋ ਤੁਸੀਂ ਮੈਨੂੰ ਵੀ ਲੈ ਜਾਓ ਆਪਣੇ ਨਾਲ ਉੱਥੇ ਬਾਹਰ, ਵੀ ਆਪਾਂ ਹੁਣ ਸੇਵਕ ਦਾ ਕਰ ਦਾਂਗੇ, ਅੰਜੂ ਦਾ ਕਰ ਦਾਂਗੇ, ਤੇ ਫਿਰ ਮੈਨੂੰ ਵੀ ਲੈ ਜਾਓ। ਹਜੇ ਤੇ ਮੈਂ ਗੱਲ ਹੀ ਕੀਤੀ, ਇਹ ਕਿੱਥੇ ਚੜ੍ਹੀ ਤੇ ਕਿੱਥੇ ਲੱਥੀ। ਇਹ ਕਹਿੰਦੀ, ਲੈ ਤੁਸੀਂ ਤੇ ਕਿ ਚਾਹੁੰਦੇ ਹੋ ਆਜ਼ਾਦ ਹੋ ਜਾਂ ਮੈਂ, ਫੈਮਿਲੀ 'ਚ ਨਾ ਰਵਾਂ, ਮੈਂ ਬਾਹਰ ਚਲ ਜਾਂ ਆਪਣੇ ਖਸਮ ਕੋ, ਤੇ ਉਹ ਕੰਮ ਤੇ ਚਲ ਜਾ ਕਰੇ ਤੇ ਤੁਸੀਂ ਮਗਰ ਉੱਥੇ ਐਸ਼ ਪ੍ਰਸਤੀ ਕਰਿਆ ਕਰੋ, ਉਹ ਪੈਸੇ ਕਮਾਇਆ ਕਰੇ ਤੇ ਤੁਸੀਂ ਉਡਾਇਆ ਕਰੋ। ਦੱਸ ਮੈਂ ਸ਼ਦੈਣ ਜਾ ਕੇ ਪੈਸੇ ਉਡਾਊਂਗੀ?
ਮੈਨੂੰ ਤੇ ਭਾਬੀ ਪਤਾ ਨਹੀਂ ਕੀ ਗੱਲ ਇਹਨਾਂ 'ਚ ਤੇ ਕੀ ਨਹੀਂ ਗੱਲ। ਮੈਨੂੰ ਤੇ ਨਾ ਵੈਸੇ ਤੇ ਡਰ ਹੀ ਲੱਗਣ ਡਿਆ ਨਾ ਮੱਥਾ ਲਾਉਣ ਤੋਂ ਕਿ ਹਾਂ ਕਿ ਜੇ ਮੇਰੇ ਸਾਹਮਣੇ ਕੋਈ ਬੋਲ ਹੀ ਪਏ ਕਿਤੇ ਮੈਨੂੰ ਨਾ ਕੁਝ ਬੋਲ ਪਏ।
ਇਹੀ ਗੱਲ ਤੇ ਮੈਂ ਤੈਨੂੰ ਸਮਝਾਉਣੀ ਸੀ ਬਾਊ, ਪਤਾ।
ਕੋਈ ਨਾ, ਤੁਸੀਂ ਬੈਠੋ, ਮੈਂ ਤੁਹਾਡੇ ਲਈ ਚਾਹ ਬਣਾ ਕੇ ਲੈ ਕੇ ਆਉਂਦੀ।
ਲੈ, ਮੇਰਾ ਵੀ ਦਿਮਾਗ ਵੀ, ਜਿਹੜੇ ਕੰਮ ਆਈ ਹਾਂ ਉਹ ਕੀਤਾ ਨਹੀਂ ਆ। ਚੱਲ ਚਾਹ ਬਣਾਉਣ ਗਈ ਰਸੋਈ 'ਚ, ਉੱਥੇ ਜਾ ਕੇ ਗੱਲ ਕਰਦੀ ਆ ਤੈਨੂੰ।
ਭਾਬੀ, ਤੁਸੀਂ ਇੱਥੇ ਆ ਗਏ?
ਹਾਂ ਪੁੱਤ, ਮੈਂ ਨਾ ਤੇਰੇ ਕੋਲ ਕੰਮ ਗਈ ਹਾਂ ਤੇਰੇ ਰੂਮ 'ਚ, ਤੇ ਉਹ ਕੰਮ ਕੀਤਾ ਨਹੀਂ ਤੇ ਹੋਰ ਹੋਰ ਗੱਲਾਂ ਕਰੀ ਗਏ।
ਕੀ?
ਆ ਝੁਮਕੀਆਂ ਤੇਰੀਆਂ, ਇਹ ਵਾਪਸ ਕਰਨ ਆਈ ਹਾਂ, ਇਹਨਾਂ ਨੂੰ ਨਾ ਸੰਭਾਲ ਲਾ ਹੁਣ।
ਲੈ ਭਾਬੀ, ਤੁਹਾਡੀਆਂ ਕੀ ਤੇ ਮੇਰੀਆਂ ਕੀ, ਤੁਸੀਂ ਆਪਣੇ ਕੋਲ ਰੱਖ ਲਓ, ਜਦੋਂ ਉਹ ਪਾ ਕੇ ਜਾਣੀਆਂ ਹੋਗੇ ਕਿਤੇ ਤੁਸੀਂ ਪਾ ਲਿਆ ਕਰਿਓ।
ਨਹੀਂ ਪੁੱਤ, ਜਿਹੜਾ ਸੋਨਾ ਹੁੰਦਾ ਨਾ, ਇਹ ਅਮਾਨਤ ਹੁੰਦਾ ਵਾ, ਇਹ ਆਪੋ ਆਪਣਾ ਸਾਂਭ ਕੇ ਰੱਖਣਾ ਚਾਹੀਦਾ। ਮੈਨੂੰ ਤੇਰੇ ਪੇਕਿਆਂ ਨੇ ਪਾਈਆਂ ਸੀ ਨਾ, ਤੇ ਮੈਨੂੰ ਡਿਜ਼ਾਈਨ ਬੜਾ ਸੋਹਣਾ ਲੱਗਾ ਸੀ। ਤੇ ਮੈਂ ਕਿਹਾ ਚੱਲ ਇੰਨੀ ਛੇਤੀ ਮੈਂ ਬਣਾ ਤੇ ਸਕਦੀ ਨਹੀਂ, ਸਿਮਰਤ ਦੀਆਂ ਮੰਗ ਕੇ ਪਾ ਲੈਂਦੀ ਆ। ਤੂੰ ਵੀ ਮੈਨੂੰ ਦੇ ਦਿੱਤੀਆਂ, ਮੇਰਾ ਮਾਣ ਰੱਖਿਆ ਤੇ ਮੇਰਾ ਟਾਈਮ ਸਰ ਗਿਆ। ਚੱਲ ਕੋਈ ਗੱਲ ਨਹੀਂ, ਹੁਣ ਰੱਖ ਲੈ ਇਹਨਾਂ ਨੂੰ।
ਇਹ ਚੀਜ਼ਾਂ ਦਾ ਕੋਈ ਮੁੱਲ ਨਹੀਂ ਹੁੰਦਾ, ਮੁੱਲ ਤੇ ਇਨਸਾਨਾਂ ਦਾ। ਇਹਦਾ ਕੀ, ਅੱਜ ਹੈ ਕੱਲ੍ਹ ਨਾ ਹੋਣ। ਇਸ ਕਰਕੇ ਨਾ ਇਹਨਾਂ ਨਾਲ ਨਹੀਂ ਮੈਨੂੰ ਹੈਗਾ, ਮੈਨੂੰ ਤੁਹਾਡੇ ਨਾਲ ਮਤਲਬ ਹੈ ਤੇ ਇਸ ਪਰਿਵਾਰ ਨਾਲ ਮਤਲਬ ਹੈ। ਤੁਸੀਂ ਇਹ ਚੀਜ਼ਾਂ ਨਾ ਸੋਚਿਆ ਕਰੋ ਕਿ ਆ ਗਵਾਚ ਜਾਣਗੀਆਂ ਜਾਂ ਕਿਤੇ ਰੱਖ ਦਾਂਗੇ। ਮੈਨੂੰ ਜੇ ਤੁਹਾਡੇ ਕੋਲ ਵੀ ਰਹੀ ਚੀਜ਼ ਉਹ ਤੇ ਮੇਰੇ ਕੋਲ ਵੀ ਰਹੀ ਚੀਜ਼ ਉਹੋ ਜਿਹੀ ਹੁੰਦੀ ਹੈ।
ਇਹ ਤੇ ਗੱਲ ਠੀਕ ਹੈ ਬਾਊ, ਪਰ ਆਪਣੀ ਆਪਣੀ ਚੀਜ਼ ਨਾ ਆਪਣੇ ਕੋਲ ਸਾਂਭੀ ਚੰਗੀ ਹੁੰਦੀ ਆ।
ਸੋਨਾ ਚੀਜ਼ ਹੀ ਇਹੋ ਜਿਹੀ ਆ, ਆਪਣਾ ਆਪਣਾ ਆਪ ਹੀ ਸਾਂਭਣਾ ਚਾਹੀਦਾ। ਬਾਕੀ ਰਿਸ਼ਤਿਆਂ 'ਚ ਪਿਆਰ ਤੇ ਬਣਿਆ ਹੀ ਰਹਿਣਾ ਆਪਣਾ, ਆਪਾਂ ਇਦਾਂ ਹੀ ਭੈਣਾਂ ਵਾਂਗਰ ਰਹਿਣਾ ਵਾ। ਕਈ ਵਾਰੀ ਨਾ ਕੋਈ ਦੂਜਾ ਬੰਦਾ ਹੀ ਆ ਕੇ ਨਾ ਵਿੱਚ ਲੜਾਈ ਵੀ ਪਾ ਜਾਂਦਾ ਹੁੰਦਾ ਇਹਨਾਂ ਚੀਜ਼ਾਂ ਤੋਂ। ਇਸ ਕਰਕੇ ਨਾ ਆਪਣੀ ਆਪਣੀ ਸਾਂਭੋ, ਜਿਹੜਾ ਗਹਿਣਾ ਹੁੰਦਾ ਨਾ, ਇਹ ਆਪਣਾ ਆਪਣਾ ਸਾਂਭੋ ਨਾ ਤੇ ਵਧੀਆ ਰਹਿੰਦਾ ਵਾ। ਵੇਖ ਹੁਣ ਸਾਡੀ ਕਿਹੜੀ ਸੱਸ ਮਾਂ ਸਿਰ ਤੇ ਆ, ਜੇ ਉਹ ਹੁੰਦੇ ਤੇ ਆਪਾਂ ਦੋਵਾਂ ਨੇ ਉਹਨਾਂ ਨੂੰ ਫੜਾ ਦੇਣਾ ਸੀ, ਤੇਰਾ ਵੀ ਉਹਨਾਂ ਕੋਲ ਰਹਿਣਾ ਸੀ ਤੇ ਮੇਰਾ ਵੀ ਉਹਨਾਂ ਕੋਲ ਰਹਿਣਾ ਸੀ। ਜਦੋਂ ਦਿਲ ਕੀਤਾ ਪਾਉਣ ਨੂੰ ਤੇ ਆਪਾਂ ਉਹਨਾਂ ਕੋਲ ਲਿਆ ਕਰਨਾ ਸੀ ਤੇ ਪਾ ਲਿਆ ਕਰਨਾ ਸੀ। ਹੁਣ ਉਹ ਤੇ ਸਿਰ ਤੇ ਹੈ ਨਹੀਂ ਆ, ਫਿਰ ਤੂੰ ਆਪਣਾ ਸੰਭਾਲ ਕੇ ਰੱਖ ਤੇ ਵਧੀਆ ਗੱਲ ਆ, ਤੇ ਮੈਂ ਆਪਣਾ ਸੰਭਾਲ ਕੇ ਰੱਖਾਂ। ਇਹ ਰਿਸ਼ਤੇ ਇਸ ਤਰ੍ਹਾਂ ਹੀ ਵਧੀਆ ਬਣੇ ਰਹਿਣਗੇ ਨਾ। ਹੁਣ ਇਹਨਾਂ ਰਿਸ਼ਤਿਆਂ ਨੂੰ ਕਿਸ ਤਰ੍ਹਾਂ ਆਪਾਂ ਅੱਗੋਂ ਚਲਾਉਣਾ ਵਾ, ਇਹ ਤੈਨੂੰ ਮੈਂ ਹੀ ਤੇ ਦੱਸਣਾ ਵਾ, ਮੈਂ ਹੀ ਤੇ ਹੁਣ ਤੇਰੀ ਵੱਡੀ ਆ।
ਚਲੋ ਕੋਈ ਨਾ, ਮੈਂ ਰੱਖ ਕੇ ਆਉਂਦੀ ਹਾਂ।
ਹਾਂ, ਰੱਖਿਆ।
ਸੇਵਕ।
ਹਾਂਜੀ ਦੀਦੀ।
ਨਜ਼ਰ ਨਹੀਂ ਆਉਂਦੀ? ਮੈਂ ਨਜ਼ਰ ਨਹੀਂ ਆਉਂਦੀ ਹੋਣੀ?
ਮੈਂ ਥੱਕਿਆ ਆਇਆ, ਲੈ ਦੱਸ ਇਹੋ ਜਿਹੀ ਕਿਹੜੀ ਗੱਲ ਹੋ ਗਈ?
ਤੇ ਕੌਣ ਕਹਿੰਦਾ ਐਤਵਾਰ ਦੇ ਦਿਨ ਕ੍ਰਿਕਟ ਖੇਡਣ ਨਿਕਲ ਜਾਓ, ਹੈਂ?
ਬੜੀ ਥਕਾਵਟ ਹੋ ਜਾਂਦੀ ਯਾਰ ਸਰੀਰ ਨੂੰ।
ਥਕਾਵਟ ਹੋ ਜਾਂਦੀ ਹੈ। 10 ਦਿਨ ਵਿਆਹ ਨੂੰ ਨਹੀਂ ਹੋਏ ਤੇ ਭੈਣ ਭੁੱਲ ਗਈ ਮਿੰਟ ਤੋਂ ਪਹਿਲਾਂ ਹੀ।
ਲੈ ਦੱਸ, ਇਹ ਕਿਹੋ ਜਿਹੀਆਂ ਗੱਲਾਂ ਕਰਨ ਦੇ?
ਤੇ ਹੋਰ ਕੀ, ਸਾਹਮਣੇ ਖਲੋ ਕੇ ਆਵਾਜ਼ ਮਾਰੀ।
ਜ਼ਰੂਰੀ ਥੋੜਾ।
ਕਿੰਨੇ ਆਵਾਜ਼ ਮਾਰੀ?
ਯਾਰ ਮੈਂ ਇੰਨੀ ਗੱਲ ਨਹੀਂ ਕਹੀ ਕਿੰਨੇ ਆਵਾਜ਼ ਮਾਰੀ। ਪਹਿਲਾਂ ਮੈਂ ਆਇਆ, ਮੈਨੂੰ ਕਦੇ ਕਹਿਣ ਤੁਸੀਂ ਇੱਕਦਮ ਕਮਰੇ 'ਚ ਆਏ ਜੇ ਬਾਹਰ।
ਮੰਮੀ ਹੁੰਦੇ ਨਾ ਅੱਜ ਸਿਰ ਤੇ, ਤੇ ਮਾਂ ਨੂੰ ਸਭ ਤੋਂ ਪਹਿਲਾਂ ਧੀ ਨਜ਼ਰ ਆ ਜਾਂਦੀ ਤੇ ਤੁਹਾਡੇ ਵਰਗਿਆਂ ਨੂੰ ਨਾ ਭੈਣ ਨਜ਼ਰ ਆ ਜਾਂਦੀ।
ਦੀਦੀ ਬੱਸ ਕਰੋ, ਨਾ ਕਰੋ ਇਹੋ ਜਿਹੀਆਂ ਗੱਲਾਂ। ਕੋਈ ਭੈਣ
ਮੇਰੇ ਅੱਗੇ ਬੋਲੇਗਾ? ਹਾਂ, ਅਮੀਰ ਘਰ 'ਚ ਰਿਸ਼ਤਾ ਹੋ ਗਿਆ ਨਾ, ਆ ਚੈਨੀ, ਕੜਾ, ਮੁੰਦਰੀਆਂ ਪੈ ਗਈਆਂ ਨੇ ਤੇ ਸਹੁਰਿਆਂ ਦੀ ਬੋਲੀ ਬੋਲ ਕੇ ਵਿਖਾਣੀ ਹੈ ਨਾ ਭੈਣ ਨੂੰ ਥੱਲੇ ਲਾ ਕੇ।
ਮੈਂ ਸਹੁਰਿਆਂ ਦੀ ਬੋਲੀ ਨਹੀਂ ਬੋਲਣ ਡਿਆ। ਲਾ ਦਾਂ, ਲਾ ਦਿੰਦਾ ਹੈ ਜੇ ਤੁਹਾਨੂੰ ਇੰਨੀਆਂ ਰੜਕਣ ਡੀਆਂ।
ਮੈਨੂੰ ਕੀ ਲੋੜ ਹੈ? ਮੈਨੂੰ ਰੜਕਦੀਆਂ ਨਹੀਂ। ਹਾਂ, ਮੈਨੂੰ ਨਾ ਇੱਜ਼ਤ ਦਿਓ, ਵੱਡੀ ਆ ਮੈਂ ਤੇਰੇ ਤੋਂ।
ਰੜਕਦੀਆਂ ਨਹੀਂ ਉੱਥੇ। ਆਹ ਵਧੀਆ ਗੱਲ ਈ, ਜੇ ਮੈਂ ਵਹੁਟੀ ਦੀ ਮੰਨ ਲਈ ਜਨਾਨੀ ਥੱਲੇ ਲੱਗਾ, ਜੇ ਮੈਂ ਤੁਹਾਡੀ ਮੰਨ ਲਈ ਵਹੁਟੀ ਨੇ ਕਹਿਣਾ ਆਪਣੀ ਭੈਣਾਂ ਦੀ ਸੁਣਦਾ।
ਕਹਿ ਕੇ ਤਾਂ ਵੇਖੇ ਰਾ, ਜੰਮਣ ਪਾਲਣ ਉਹਨੇ ਕੱਟਿਆ ਕਿ ਮੈਂ ਕੱਟਿਆ?
ਚੁੱਪ ਕਰ ਜਾਓ ਤੁਸੀਂ।
ਨਾਲ ਨਾ ਵਹੁਟੀ ਤੇਰੀ ਨੂੰ ਚੁੰਮ ਕੇ ਚੜਾਤਾ ਹੋਇਆ ਵਾ। ਹੁਣ ਸਾਰੀ ਉਮਰ ਵੱਡੀ ਭਾਬੀ ਨੇ ਨਹੀਂ ਮੈਨੂੰ ਉੱਠ ਕੇ ਚਾਹ ਪਿਆਣੀ। ਉਹਨੂੰ ਕਹੋ ਉੱਠ ਕੇ ਮੈਨੂੰ ਚਾਹ ਦੇ ਦਿਆ ਕਰ ਲਾਚੀ ਵਾਲੀ।
ਤੇ ਤੁਸੀਂ ਆਪੇ ਕਹਿ ਦੋ।
ਮੈਂ ਫਿਰ ਆਪਣੇ ਤਰੀਕੇ ਕਹਿਤਾ ਨਾ, ਮੁੜ ਕੇ ਆ ਜਾਏਗਾ, ਆ ਦੀਦੀ, ਆ ਮੇਰੀ ਵਹੁਟੀ ਨੂੰ ਕਿੱਦਾਂ ਬੋਲੇ ਹੋ?
ਪਰ
ਨਨਾਣਾ ਨਾ ਮੁੜ ਕੇ ਮਾੜੀਆਂ ਬਣ ਜਾਂਦੀਆਂ ਨੇ।
ਤੁਸੀਂ ਗੁੱਸੇ ਨਾਲ ਜ਼ਰੂਰ ਬੋਲਣਾ, ਤੁਸੀਂ ਪਿਆਰ ਨਾਲ ਕਹਿ ਦੋ ਉਹਨੂੰ।
ਹੁਣੇ ਤੈਨੂੰ ਕਿੰਨੇ ਪਿਆਰ ਨਾਲ ਆਵਾਜ਼ ਦਿੱਤੀ? ਕਲੇਸ਼ ਕਿੰਨੇ ਲਿੱਤਾ ਮੇਰੇ ਨਾਲ? ਤੂੰ। ਮੈਂ ਵੀ ਉਹਨੂੰ ਪਿਆਰ ਨਾਲ ਹੀ ਆਵਾਜ਼ ਦੇਣੀ ਆ। ਤੇਰੀ ਘਰ ਦੀ ਹੈ, ਤੇਰੇ ਵਾਂਗ ਹੀ ਕਰੇਗੀ। ਰਹਿਣ ਦੇ ਭਰਾਵਾ, ਮੈਂ ਆਪੇ ਚਾਹ ਬਣਾ ਕੇ ਪੀ ਲਾਂਗੀ। ਜਾ, ਜਾ ਕੇ ਆਪਣੀ ਜਨਾਨੀ ਕੋਲ ਬਹਿ ਜਾ।
ਨਜਾਇਜ਼ ਨਹੀਂ ਦੋਸ਼ੀ ਹੋ ਜਾਣਾ ਇਹਨਾਂ ਤੋਂ, ਮੈਨੂੰ ਤਾਂ ਕੋਈ ਪਤਾ ਨਹੀਂ ਕੀ ਕਸੂਰ ਹੁੰਦਾ ਮੇਰਾ। ਮੈਂ ਤਾਂ ਵਿੱਚ ਨਜਾਇਜ਼ ਹੀ ਰਗੜਿਆ ਜਾਂਦਾ ਇਹਨਾਂ ਦੇ ਵਿੱਚ।
ਕੀ ਹੋ ਗਿਆ? ਕਿਉਂ ਕਲਪੀ ਜੰਨਾ ਵਾ?
ਭਾਬੀ ਕੀ ਦੱਸਾਂ ਯਾਰ, ਦੀਦੀ ਉਹੀ ਸਿਰ ਤੇ ਚੜੀ ਜਾਂਦੀ, ਮੈਨੂੰ ਗੱਲਾਂ ਹੀ ਸੁਣਾਈ ਜਾਂਦੀ ਹੈ।
ਕੀ ਹੋ ਗਿਆ ਹੁਣ? ਉਹਨੇ ਤੈਨੂੰ ਕੀ ਕਹਿਤਾ?
ਯਾਰ, ਮੈਂ ਕੋਈ ਗੱਲ ਵੀ ਨਹੀਂ ਕੀਤੀ ਉਹਦੇ ਨਾਲ, ਮੈਂ ਤੇ ਆਇਆ ਹੀ ਆ। ਤੈਨੂੰ ਭੈਣ ਨਹੀਂ ਦਿਖਦੀ ਹੁਣ, ਹਾਂ ਤੇਰਾ ਵਿਆਹ ਹੋ ਗਿਆ, ਤੂੰ ਸਹੁਰਿਆਂ ਦੇ ਡਿੱਕੇ ਚੜ ਗਿਆ, ਫਲਾਣਾ ਢੀਂਗਾ। ਯਾਰ, ਆਹ ਕੋਈ ਗੱਲਾਂ ਕਰਨ ਵਾਲੀਆਂ?
ਚੱਲ ਕੋਈ ਗੱਲ ਨਹੀਂ, ਉਹਦੀਆਂ ਗੱਲਾਂ।
ਆ ਜੇ ਮੈਂ, ਮੇਰੀ ਗੱਲ ਸੁਣੋ, ਆ ਜੇ ਮੈਂ ਪਾਈਆਂ, ਮੈਨੂੰ ਲਾਉਣ ਦਾ ਚੇਤਾ ਭੁੱਲ ਗਿਆ। ਹੁਣ ਤੇ ਸਹੁਰਿਆਂ ਦੀ ਦਿੱਤੀਆਂ ਚੀਜ਼ਾਂ ਪਾਉਣਾ, ਹੁਣ ਤੂੰ ਸਾਨੂੰ ਕਿੱਥੇ ਕਰੇਗਾ? ਯਾਰ, ਮੈਨੂੰ ਹੈਰਾਨ ਆ, ਆਹ ਗੱਲਾਂ ਕਿਹੜੀਆਂ?
ਸੇਵਕ, ਤੂੰ ਕਿਹੜਾ ਉਹਨੂੰ ਜਾਣਦਾ ਨਹੀਂ, ਤੂੰ ਕਿਹੜਾ ਘਰ 'ਚ ਨਵਾਂ ਆਇਆ, ਤੈਨੂੰ ਪਤਾ ਤਾਂ ਹੈਗਾ ਵਾ ਉਹ ਨਿੱਕੀ ਨਿੱਕੀ ਗੱਲਾਂ ਤੋਂ ਐਵੇਂ ਖਿੱਚਦੀ ਰਹਿੰਦੀ ਆ। ਤੂੰ ਉਹਦੀਆਂ ਗੱਲਾਂ ਸੁਣ ਕੇ ਨਾ ਇੱਧਰੋਂ ਸੁਣਿਆ ਕਰ, ਇੱਧਰੋਂ ਕੱਢ ਛੱਡਿਆ ਕਰ।
ਮੈਂ ਤੇ ਮੇਰੇ ਤਾਂ ਭਾਬੀ ਕਿਸਮਤ ਮਾੜੀ।
ਕੋਈ ਕਿਸਮਤ ਨਹੀਂ ਮਾੜੀ।
ਜੇ ਮੈਂ ਘਰ ਵਾਲੀ ਲਾਗੇ ਬਹਿ ਗਿਆ ਹੀ, ਘਰ ਵਾਲੀ ਦਾ ਚਮਚਾ। ਜੇ ਮੈਂ ਦੀਦੀ ਲਾਗੇ ਬਹਿ ਗਈ, ਉਹ ਕਹਿੰਦੀ ਦੀਦੀ ਦੀ ਜ਼ਿਆਦਾ ਸੁਣਦਾ, ਮੇਰੀ ਤੇ ਸੁਣਦਾ ਨਹੀਂ। ਸਾਲਾ ਮੈਂ ਤੇ ਵਿੱਚ ਫਸਿਆ ਨਹੀਂ ਇਹਨਾਂ ਦੇ।
ਤੂੰ ਘਰ ਵਾਲੀ ਨੂੰ ਨਹੀਂ ਕੁਛ ਵੀ ਕਹਿਣਾ, ਉਹਦੇ ਨਾਲ ਤੂੰ ਜ਼ਿੰਦਗੀ ਕੱਟਣੀ ਆ। ਇਹ ਤੇ ਕੱਲ ਵਿਆਹੀ ਜਾਣੀ ਤੇ ਆਪਣੇ ਘਰ ਚਲ ਜਾਣੀ ਆ।
ਇਹਦਾ ਵਿਆਹ ਕਰੋ, ਇਹਨੂੰ ਕੱਢੋ ਇੱਥੋਂ।
ਤੇਰੇ ਵਿਆਹ ਤੋਂ ਪਹਿਲਾਂ ਤੇਰੀਆਂ ਕੋਸ਼ਿਸ਼ਾਂ ਕਰਨ ਦੇ ਹਾਂ, ਹੁਣ ਨਹੀਂ ਇਹਦੇ ਨੱਕ ਤੇ ਕੁਛ ਚੜਦਾ ਤੂੰ ਦੱਸ ਕੀ ਕਰੀਏ? ਤੈਨੂੰ ਕਿਹੜਾ ਭੁਲੇਖਾ ਹੋਇਆ ਕਿਸੇ ਗੱਲ ਦਾ?
ਪੁੱਛੋ ਇਹਨੂੰ ਮੁੰਡਾ ਕਿਹੋ ਜਿਹਾ ਚਾਹੀਦਾ, ਮੈਂ ਲੱਭ ਦੇਣਾ।
ਕੋਈ ਨਹੀਂ, ਭਾਲੀ ਤੇਰੀ ਭੈਣ ਆ, ਪੁੱਛ ਲਈ ਬਣਾ ਕੇ। ਕਰ ਲਈ ਬਾ ਕੇ ਉਹਦੇ ਨਾਲ ਗੱਲ ਤੇ ਲੱਲੀ ਦੁਬਾਰਾ ਸਵਾਦ। ਤੇ ਬਾਕੀ ਰਹੀ ਗੱਲ ਸਿਮਰਤ ਦੀ ਗੱਲ, ਉਹਦੀ ਨਾ ਤੂੰ ਟੈਨਸ਼ਨ ਲੈ, ਉਹ ਕੁੜੀ ਸਿਆਣੀ ਆ, ਉਹਨੂੰ ਮੈਂ ਸਮਝਾ ਲਾਂਗੀ, ਉਹ ਨਹੀਂ ਤੈਨੂੰ ਕੁਛ ਵੀ ਕਹਿੰਦੀ।
ਓਏ, ਉਹ ਤੇ ਕੁਝ ਨਹੀਂ ਕਹਿੰਦੀ, ਮੈਨੂੰ ਪਤਾ ਉਹਦਾ।
ਤੇ ਬਸ ਤੂੰ ਇਹਦਾ ਵੇਖ, ਇਹਦਾ ਕਿਤੇ ਲੱਭੀਏ ਤੇ ਕਰੀਏ। ਵੇਖੀ ਜਦੋਂ ਵਿਆਹੀ ਗਈ ਨਾ, ਇਹਨੂੰ ਅਕਲ ਨਾ ਇਹਦਾ ਖਸਮ ਹੀ ਦੇਗਾ। ਵੇਖੀ ਇਹਨੂੰ ਅੜਿੱਕੇ 'ਚ ਪਾ ਕੇ ਰੱਖਣਾ ਨੀ।
ਪਤਾ ਨਹੀਂ ਭਰਾਵਾ, ਉਹ ਦਿਨ ਕਦੋਂ ਆਉਣੇ ਆ। ਹੁਣ ਮੈਂ ਕਿੱਥੇ ਚੱਲਿਆ, ਮੈਨੂੰ ਤੇ ਇਹ ਵੀ ਚੇਤਾ ਭੁੱਲ ਗਿਆ ਇਹਦੇ ਚੱਕਰ 'ਚ।
ਜਿੰਨਾ ਇੱਥੇ ਸਾਡੇ ਤੇ ਹੁਕਮ ਚਲਾਉਂਦੀ ਨਾ, ਓਨੀ ਵੇਖੇ ਨੇ ਇੱਥੇ ਕੈਦਨ ਬਣ ਜਾਣਾ। ਵੇਖੀ ਕਿੱਦਾਂ ਦੱਬ ਕੇ ਰੱਖਦਾ ਨਾ ਘਰ ਵਾਲਾ।
ਮੈਂ ਨਾ ਇਹਨੂੰ ਪਤਾ ਲੱਗੇ ਇਹਨੂੰ ਇੱਕ ਵਾਰੀ ਵਿਆਹੀ ਜਾਵੇ ਸਹੀ। ਭਾਬੀ, ਮੈਂ ਕਿੱਥੇ ਚੱਲਿਆ?
ਮੈਨੂੰ ਕੀ ਪਤਾ ਕਿੱਥੇ ਚੱਲਿਆ, ਤੂੰ ਤਾਂ ਇੱਥੇ ਕਲਪਣ ਡਿਆ ਤੇ ਮੈਂ ਵੇਖ ਕੇ ਤੈਨੂੰ ਆ ਗਈ ਵੀ ਕਲਪਣ ਕਿਉਂ ਦਿਆਂ।
ਮੈਂ ਅੰਦਰ ਚੱਲਿਆ ਯਾਰ।
ਜਾ, ਮੈਂ ਵੀ ਚੱਲੀ ਅੰਦਰ।